ਹਾਂ, ਬਾਈ ਦੇ ਘਰ ਦੀ ਮੱਝ ਆ ਆਪਣੇ।
ਠੀਕ ਹੈ, ਠੀਕ ਹੈ। ਕਿੰਨੇ ਦਿਨ ਲੈ ਜੂ ਬਾਈ ਸੂਣ ਦੇ?
ਇਹ ਬਾਈ 5-6 ਦਿਨ ਦੀ ਕੱਚੀ ਹੈ।
5-6 ਦਿਨ ਲੈ ਜੂਗੀ।
ਹਾਂ।
ਇਹ ਤੀਜਾ।
ਤੀਜਾ ਸੂਆ?
ਹਾਂ।
ਤੀਜਾ ਸੂਆ ਸੂੰਦੀ ਆ ਬਾਈ ਕਹਿੰਦਾ। ਸਵਾਗਤ ਹੈ ਦੋਸਤੋ ਤੁਹਾਡੇ ਆਪਣੇ YouTube channel Samra dairy farm ਤੇ। ਜਿਹੜੇ ਭਰਾ ਆਪਣੀ ਵੀਡੀਓ ਪਹਿਲੀ ਵਾਰ ਦੇਖ ਰਹੇ ਨੇ, ਉਹ YouTube channel ਨੂੰ ਕਰ ਲਓ ਸਬਸਕ੍ਰਾਈਬ, ਤੇ ਜਿਹੜੇ ਭਰਾ ਨੇ ਇਹੋ ਜਿਹੀ ਐਡ ਕਰਵਾਉਣੀ ਆ, 62832 ਤੇ 01015 ਇਹ ਨੰਬਰ ਤੇ ਕਰ ਲਓ ਕਾਲ। ਦੋਸਤੋ, ਅੱਜ ਤੁਹਾਨੂੰ ਆਪਾਂ ਆਪਣੇ ਪਿੰਡ ਲੋਹਾ ਖੇੜਾ ਤੋਂ ਮੱਝ ਦਿਖਾਵਾਂਗੇ। ਦੋਸਤੋ, ਘਰੇਲੂ ਵੀਰਾਂ ਕੋਲ ਮੱਝ ਆ, ਕੋਈ ਵਪਾਰ ਦਾ ਕੰਮ ਨਹੀਂ ਬਾਈਆਂ ਦਾ। ਦੇਖ ਸਕਦੇ ਹੋ, ਮੱਝਾਂ ਜ਼ਿਆਦਾ ਹੋਣ ਕਾਰਨ ਵੇਚ ਰਹੇ ਨੇ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਆਪਣੀ ਘਰ ਦੀ ਮੱਝ ਆ ਜੀ?
ਹਾਂ, ਬਾਈ ਦੇ ਘਰ ਦੀ ਮੱਝ ਆ ਆਪਣੇ।
ਠੀਕ ਹੈ, ਠੀਕ ਹੈ। ਕਿੰਨੇ ਦਿਨ ਲੈ ਜੂ ਬਾਈ ਸੂਣ ਦੇ?
ਇਹ ਬਾਈ 5-6 ਦਿਨ ਦੀ ਕੱਚੀ ਹੈ।
5-6 ਦਿਨ ਲੈ ਜੂਗੀ।
ਹਾਂ।
ਠੀਕ ਹੈ ਜੀ, ਠੀਕ ਆ। ਲੇਵਾ ਦੇਖ ਸਕਦੇ ਹੋ ਦੋਸਤੋ।
ਬਾਕੀ ਠੰਡੀ ਸੀਲ ਆ ਬਾਈ।
ਠੰਡੀ ਸੀਲ ਆ।
ਹਾਂ।
ਤੇ ਮਾੜੀ ਖੋਲ ਕੇ ਦਿਖਾ ਦਿਓ ਜੀ। ਜਿੰਦ ਜਾਨ ਦੇਖ ਸਕਦੇ ਹੋ, ਜਿੰਦ ਜਾਨ ਵੀ ਚੰਗੀ ਆ। ਤਰੀਕ ਹੈਗੀ ਅੱਜ 15 ਤੇ 12ਵਾਂ ਮਹੀਨਾ। ਥਣ ਪੂਰਾ ਗੈਪ ਤੇ ਆ ਗਿਆ। ਪਿੰਡ ਲੋਹਾ ਖੇੜਾ ਤੇ ਜ਼ਿਲ੍ਹਾ ਸੰਗਰੂਰ ਆ ਦੋਸਤੋ। ਹਾਈਟ ਹੂਈਟ ਦੇਖ ਸਕਦੇ ਹੋ, ਹਾਈਟ ਵੀ ਵਧੀਆ। ਕਿੰਨਵਾਂ ਸੂਆ ਸੂੰਦੀ ਆ ਬਈ ਇਹ?
ਇਹ ਤੀਜਾ।
ਤੀਜਾ ਸੂਆ?
ਹਾਂ।
ਤੀਜਾ ਸੂਆ ਸੂੰਦੀ ਆ ਬਾਈ ਕਹਿੰਦਾ। ਦੁੱਧ ਕਿੰਨਾ ਕੁ ਚੋਇਆ ਹੋਇਆ ਬਾਈ ਤੁਸੀਂ ਪਹਿਲਾਂ ਤਾਜੀ ਥੱਲੇ?
10 ਲੀਟਰ ਸੀਗਾ।
ਠੀਕ ਹੈ, ਠੀਕ ਆ। 10 ਲੀਟਰ ਬਾਈ ਕਹਿੰਦਾ ਚੋਇਆ ਹੋਇਆਗਾ। ਲੇਵੇ ਪੱਖੋਂ ਦੇਖੋ, ਬਿਲਕੁਲ ਸਾਫ ਸੁਥਰੀ ਆ। ਬਾਕੀ 4-5 ਦਿਨ ਲੈਂਦੀ ਆ ਸੂਣ ਦੇ। ਜਿੰਦ ਜਾਨ ਚੰਗੀ, ਘਰੇਲੂ ਵੀਰਾਂ ਕੋਲ ਆ, ਕੋਈ ਵਪਾਰ ਦਾ ਕੰਮ ਨਹੀਂ ਬਾਈਆਂ ਦਾ। ਤਰੀਕ ਹੈਗੀ ਅੱਜ ਦੋਸਤੋ 15 ਤੇ 12ਵਾਂ ਮਹੀਨਾ। ਜਿਹੜੇ ਵੀ ਭਰਾ ਨੇ ਖਰੀਦਣੀਆਂ, ਕਰ ਲਓ ਕਨੈਕਟ। ਨੰਬਰ ਬਾਈਆਂ ਦਾ ਸਕਰੀਨ ਤੇ ਚੱਲ ਰਿਹਾ ਹੈਗਾ। ਨਾੜਾਂ ਨੂੜਾਂ ਦੇਖ ਲਿਓ, ਨਾੜਾਂ ਵੀ ਬਹੁਤ ਵਧੀਆ ਨੇ ਲੇਵੇ ਤੇ। ਦੁੱਧ ਵਾਲੀ ਮੈਂਸ ਆ। ਦੁੱਧ ਕਿੰਨਾ ਕੁ ਦੇ ਦੂ ਬਈ ਐਤਕੀਂ? ਦੇ ਦੂ 12-13 ਲੀਟਰ?
ਆਰਾਮ ਨਾਲ ਦੇ।
ਬਾਈ ਕਹਿੰਦਾ 12-13 ਲੀਟਰ ਦੁੱਧ ਦੇ ਦੂਗੀ। ਲੇਵੇ ਪੱਖੋਂ ਦੇਖ ਸਕਦੇ ਹੋ, ਸਾਫ ਸੁਥਰੀ ਆ ਦੋਸਤੋ। ਥਣ ਥੁਣ ਵੀ ਵਧੀਆ। ਚਬਾਈ ਚਬੂਈ ਦੀ ਕਿਵੇਂ ਬਾਈ, ਪੋਲੀ?
ਪੂਰੀ ਪੂਰੀ ਪੋਲੀ।
ਬੋਝ ਭਾਰ ਦੀ ਗਾਰੰਟੀ ਹੋਊਗੀ?
ਹਾਂ ਹਾਂ।
ਅੱਜ ਦੀ ਘੜੀ ਬਾਈ ਕਹਿੰਦਾ ਕੋਈ ਬੋਝ ਭਾਰ ਨਹੀਂ ਆਪਣੇ ਘਰੇ, ਫੁੱਲ ਗਾਰੰਟੀ ਆ। ਦੇਖੋ, ਥਣ ਥੁਣ ਪੂਰਾ ਵਧੀਆ ਆ ਗਿਆ ਮੁੱਠੀ ਵਾਲਾ। ਪਿੰਡ ਲੋਹਾ ਖੇੜਾ ਤੇ ਜ਼ਿਲ੍ਹਾ ਸੰਗਰੂਰ ਆ ਦੋਸਤੋ। ਜਿਹੜੇ ਵੀ ਭਰਾ ਨੇ ਖਰੀਦਣੀ ਆ, ਕਰ ਲਓ ਕਨੈਕਟ।